ਸਤਿ ਸ਼੍ਰੀ ਅਕਾਲ, ਦਾ ਅਨਮਿਊਟ ਵੇਖ ਰਹੇ ਹੋ ਤੁਸੀਂ, ਮੈਂ ਹਾਂ ਖੁਸ਼ਪ੍ਰੀਤ ਕੌਰ। ਹਾਈ ਕੋਰਟ ਨੇ ਚੰਡੀਗੜ੍ਹ ਪ੍ਰਸ਼ਾਸਨ ਨੂੰ ਇੱਕ ਤਰੀਕੇ ਦੇ ਨਾਲ ਅਲਰਟ ਜਾਰੀ ਕੀਤਾ ਕਿ ਜੇਕਰ ਉਹਨਾਂ ਨੇ ਚੰਡੀਗੜ੍ਹ ਮੇਅਰ ਦੀ ਚੋਣ ਨੂੰ ਲੈ ਕੇ ਅੱਜ ਵਿਸਥਾਰ ਦੇ ਨਾਲ ਕੋਈ ਵੀ ਜਾਣਕਾਰੀ ਕੋਰਟ ਦੇ ਵਿੱਚ ਨਾ ਦਿੱਤੀ, ਭਾਵ ਕਿ ਹਾਈ ਕੋਰਟ ਨੇ ਕਿਹਾ ਕਿ ਜੇਕਰ ਚੰਡੀਗੜ੍ਹ ਪ੍ਰਸ਼ਾਸਨ ਨੇ ਮੇਅਰ ਦੀ ਚੋਣ ਨੂੰ ਲੈ ਕੇ ਕੋਈ ਵੀ ਤਾਰੀਖ ਦਾ ਐਲਾਨ ਨਾ ਕੀਤਾ ਤਾਂ ਉਸ ਤੋਂ ਬਾਅਦ ਕੋਰਟ ਆਪਣੇ ਵੱਲੋਂ ਆਪਣਾ ਫੈਸਲਾ ਸੁਣਾ ਦੇਵੇਗੀ। ਸੋ ਅੱਜ ਦਾ ਸਮਾਂ ਉਹਨਾਂ ਨੂੰ ਦਿੱਤਾ ਗਿਆ ਸੀ 24 ਤਾਰੀਖ ਦਾ, ਬੁੱਧਵਾਰ ਦਾ, ਕਿ ਬੁੱਧਵਾਰ ਤੱਕ ਪੂਰੇ ਵਿਸਥਾਰ ਦੇ ਨਾਲ ਜਾਣਕਾਰੀ ਜਿਹੜੀ ਹੈ ਚੰਡੀਗੜ੍ਹ ਪ੍ਰਸ਼ਾਸਨ ਕੋਰਟ ਦੇ ਵਿੱਚ ਦੇਵੇ। ਜੇਕਰ ਅਜਿਹਾ ਨਾ ਕੀਤਾ ਗਿਆ ਤਾਂ ਫਿਰ ਕੋਰਟ ਆਪਣੇ ਵੱਲੋਂ ਹੀ ਆਪਣਾ ਫੈਸਲਾ ਸੁਣਾ ਦੇਵੇਗੀ। ਦਰਅਸਲ 18 ਜਨਵਰੀ ਨੂੰ ਚੰਡੀਗੜ੍ਹ ਮੇਅਰ ਦੀਆਂ ਚੋਣਾਂ ਹੋਣੀਆਂ ਸੀ। 11:30 ਵਜੇ ਦਾ ਸਮਾਂ ਸੀ ਕਿ 11:30 ਵਜੇ ਚੋਣਾਂ ਹੋਣਗੀਆਂ, ਪਰ 11:30 ਤੋਂ ਪਹਿਲਾਂ 10:30 ਵਜੇ ਇਹ ਖਬਰ ਆ ਜਾਂਦੀ ਹੈ ਕਿ ਪ੍ਰੋਸੀਡਿੰਗ ਅਫਸਰ ਬਿਮਾਰ ਹੈ, ਜਿਸ ਕਰਕੇ ਵੋਟਾਂ ਨਹੀਂ ਪੈ ਸਕਦੀਆਂ। ਜਿਵੇਂ ਹੀ ਇਹ ਚਾਰੇ ਪਾਸੇ ਰੌਲਾ ਪੈਂਦਾ ਤਾਂ ਉਸ ਤੋਂ ਬਾਅਦ ਆਮ ਆਦਮੀ ਪਾਰਟੀ ਦੇ ਵਰਕਰ ਅਤੇ ਕਾਂਗਰਸ ਦੇ ਵਰਕਰ, ਕਿਉਂਕਿ ਚੰਡੀਗੜ੍ਹ ਮੇਅਰ ਚੋਣਾਂ ਦੇ ਵਿੱਚ ਇੰਡੀਆ ਗੱਠਜੋੜ ਅਤੇ ਭਾਜਪਾ ਇਹ ਦੋਵੇਂ ਆਮੋ ਸਾਹਮਣੇ ਸੀ, ਤਾਂ ਉਸ ਤੋਂ ਬਾਅਦ ਵਰਕਰ ਜਿਹੜੇ ਨੇ ਹੰਗਾਮਾ ਕਰਦੇ ਨੇ ਕਿ ਭਾਜਪਾ ਇੰਡੀਆ ਗੱਠਜੋੜ ਤੋਂ ਡਰ ਗਈ ਹੈ, ਜਿਸ ਕਰਕੇ ਉਹਨਾਂ ਦੇ ਵੱਲੋਂ ਇਹ ਚੋਣਾਂ ਨਹੀਂ ਹੋਣ ਦਿੱਤੀਆਂ ਜਾ ਰਹੀਆਂ। ਯਾਨੀ ਕਿ ਇਸ ਤਰੀਕੇ ਦੇ ਦੋਸ਼ ਜਿਹੜੇ ਨੇ ਉਹ ਭਾਜਪਾ ਦੇ ਉੱਤੇ ਇੰਡੀਆ ਗੱਠਜੋੜ ਦੇ ਵੱਲੋਂ ਲਾਏ ਗਏ ਸੀ ਤੇ ਫਿਰ ਉਦੋਂ ਹੀ ਇੰਡੀਆ ਗੱਠਜੋੜ ਨੇ ਪਟੀਸ਼ਨ ਪਾਈ ਕੋਰਟ ਦੇ ਵਿੱਚ, ਜਿਸ ਦੀ ਅੱਜ ਸੁਣਵਾਈ ਹੋਵੇਗੀ। ਥੋੜੇ ਸਮੇਂ ਤੱਕ ਹੀ ਚੰਡੀਗੜ੍ਹ ਪ੍ਰਸ਼ਾਸਨ ਜਿਹੜਾ ਹੈ ਉਹ ਪਤਾ ਲੱਗੇਗਾ ਕਿ ਆਪਣਾ ਕੀ ਪੱਖ ਕੋਰਟ ਦੇ ਵਿੱਚ ਰੱਖਦਾ ਤੇ ਕੋਰਟ ਦੇ ਵੱਲੋਂ ਕਿਸ ਤਰੀਕੇ ਦਾ ਫੈਸਲਾ ਸੁਣਾਇਆ ਜਾਂਦਾ, ਕਿਉਂਕਿ ਜਿਸ ਤਰੀਕੇ ਦੇ ਨਾਲ ਸਖਤੀ ਵਾਲਾ ਰੁਖ ਕੋਰਟ ਨੇ ਅਖਤਿਆਰ ਇਸ ਮਾਮਲੇ ਨੂੰ ਲੈ ਕੇ ਕੀਤਾ ਹੋਇਆ, ਉਸ ਤੋਂ ਲੱਗਦਾ ਹੈ ਕਿ ਅੱਜ ਕੋਰਟ ਕੋਈ ਨਾ ਕੋਈ ਆਪਣਾ ਫੈਸਲਾ ਜ਼ਰੂਰ ਸੁਣਾਵੇਗਾ, ਕਿਉਂਕਿ ਉਸੇ ਦਿਨ ਹੀ ਸੁਣਵਾਈ ਹੋਈ ਤਾਂ ਉਦੋਂ ਕੋਰਟ ਨੇ ਚੰਡੀਗੜ੍ਹ ਪ੍ਰਸ਼ਾਸਨ ਨੂੰ ਇਹ ਜ਼ਰੂਰ ਪੁੱਛਿਆ ਸੀ ਕਿ ਅਜਿਹਾ ਕਿਉਂ ਹੋਇਆ, ਕਿਉਂਕਿ ਜਦੋਂ ਗੱਲ ਆਈ ਕਿ ਪ੍ਰੋਸੀਡਿੰਗ ਅਫਸਰ ਬਿਮਾਰ ਹੈ ਤਾਂ ਫਿਰ ਕਿਹਾ ਗਿਆ ਕਿ ਕੋਈ ਹੋਰ ਪ੍ਰੋਸੀਡਿੰਗ ਅਫਸਰ ਲਾ ਲੈਂਦੇ ਤੇ ਵੋਟਾਂ ਪਵਾ ਦਿੰਦੇ। ਪਰ ਇੱਕ ਗੱਲ ਹੋਰ ਚੰਡੀਗੜ੍ਹ ਪ੍ਰਸ਼ਾਸਨ ਨੇ ਕਹੀ ਕਿ ਅਸੀਂ ਸੁਰੱਖਿਆ ਨੂੰ ਧਿਆਨ ਦੇ ਵਿੱਚ ਰੱਖਦਿਆਂ ਚੋਣਾਂ ਜਿਹੜੀਆਂ ਉਹ ਜਲਦ ਨਹੀਂ ਕਰਵਾ ਸਕਦੇ। ਸੋ ਵੇਖਣਾ ਹੋਵੇਗਾ ਕਿ ਕੋਰਟ ਦੇ ਵਿੱਚ ਕਿਸ ਤਰੀਕੇ ਦੀ ਸੁਣਵਾਈ ਹੁੰਦੀ ਹੈ, ਚੰਡੀਗੜ੍ਹ ਪ੍ਰਸ਼ਾਸਨ ਆਪਣਾ ਪੱਖ ਕਿਸ ਤਰੀਕੇ ਦਾ ਰੱਖਦਾ ਤੇ ਕੋਰਟ ਉਸ ਚੀਜ਼ ਨੂੰ ਕਿਸ ਤਰੀਕੇ ਦੇ ਨਾਲ ਵੇਖਦੀ ਹੈ।